ਬਾਲੀਵੁੱਡ ਦੇ ਅਦਾਕਾਰਾਂ ਤੇ ਹਿਮਾਚਲ ਦੇ ਮੰਡੀ ਤੋਂ ਸੰਸਦ ਚੁਣੀ ਗਈ ਕੰਗਨਾ ਰਣੌਤ ਨੂੰ ਸੀਆਈਐਸਐਫ ਦੇ ਮੈਲਾ ਕਰਮਚਾਰੀ ਦੇ ਵੱਲੋਂ ਥੱਪੜ ਮਾਰਨ ਦਾ ਕਥਿਤ ਮਾਮਲਾ ਸਾਹਮਣੇ ਆਇਆ ਹੈ। ਕਿਹਾ ਜਾ ਰਿਹਾ ਹੈ ਕਿ ਘਟਨਾ ਉਦੋਂ ਹੋਈ ਜਦੋਂ ਕੰਗਨਾ ਚੰਡੀਗੜ੍ਹ 에어ਪੋਰਟ ਤੋਂ ਦਿੱਲੀ ਜਾ ਰਹੇ ਸਨ। ਇਸ ਦੇ ਬਾਅਦ ਮੈਲਾ ਮੁਲਾਜ਼ਮ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਇਦਰ ਕਿਸਾਨ ਜਥੇਬੰਦੀਆਂ ਉਸ ਮੈਲਾ ਮੁਲਾਜ਼ਮ ਦੀ ਹਮਾਇਤ ਚੁਣੇ ਤਰਾਈਆਂ ਨੇ। ਵੱਡੇ ਐਲਾਨ ਵੀ ਕੀਤੇ ਜਾ ਰਹੇ ਨੇ। ਚੰਡੀਗੜ੍ਹ 에어ਪੋਰਟ ਤੇ ਬੀਬੀ ਕੰਗਨਾ ਰਣੌਤ ਦੇ ਉੱਪਰ ਸਾਡੀ ਇੱਕ ਪੰਜਾਬੀ ਬੀਬੀ ਨੇ ਸਿੱਖ ਬੀਬੀ ਨੇ ਥੱਪੜ ਜਾਰ ਦੁੱਤਾ ਕਿਉਂਕਿ ਇਹ ਬੀਬੀ ਕੰਗਣਾ ਨੌਤ ਜਿਹੜੀ ਆ ਇਹਨਾਂ ਨੇ ਬੜੀ ਮੰਦੀ ਸ਼ਬਦਾਬਲੀ ਸਿੱਖਾਂ ਲਈ ਕਿਸਾਨਾਂ ਲਈ ਇਹਨਾਂ ਨੇ ਹਮੇਸ਼ਾ ਵਰਤੀ ਆ ਜੋ ਇਹਨਾਂ ਨੂੰ ਸ਼ੁਭਾ ਨਹੀਂ ਸੀ ਦਿੰਦੀ ਜਿਹੜੇ ਸਾਡੇ ਕਿਸਾਨ ਜਾਂ ਸਿੱਖਾਂ ਸੀ ਤੇ ਅਸੀਂ ਇਹ ਜੀਆਂ ਗੱਲਾਂ ਬਰਦਾਸ਼ਤ ਨਹੀਂ ਕਰਦੇ ਅਸੀਂ ਇਹ ਚੀਜ਼ਾਂ ਦਾ ਜਿਹੜੇ ਸਾਡੇ ਨਾਲ ਲੋਕ ਗਲਤ ਸਲੂਕ ਕਰੀਆ ਗਲਤ ਗੱਲਾਂ ਕਰਦੇ ਆ ਉਹਦਾ ਅਸੀਂ ਬਦਲਾ ਲੈਨੇ ਆ ਜਨਰਲ ਡਵਾਇਰ ਦਾ ਬਦਲਾ ਸਰਦਾਰ ਉਦਮ ਸਿੰਘ ਨੇ ਜਾ ਕੇ ਇੰਗਲੈਂਡ ਦੇ ਵਿੱਚ ਲਿਆ ਸੀ ਇਸੇ ਤਰ੍ਹਾਂ ਇੰਦਰਾ ਗਾਂਧੀ ਦਾ ਬਦਲਾ ਸਾਡੇ ਸਤਵੰਤ ਬਿਆਨ ਸਿੰਘ ਉਹਨਾਂ ਨੇ ਜਾ ਕੇ ਭਾਵੇਂ ਸਿਕਿਉਰਿਟੀ 'ਚ ਸੀਗੇ ਉਹਨਾਂ ਨੇ ਬਦਲਾ ਦਿੱਲੀ ਦੇ ਵਿੱਚ ਲਿਆ ਸੀਗਾ ਇਸ ਲਈ ਮੈਂ ਅੱਗੇ ਤੋਂ ਵੀ ਬੇਨਤੀ ਕਰੂੰ ਵੀ ਇਹ ਜੀ ਸ਼ਬਦਾਵਲੀ ਤੋ ਇਹ ਪਰਹੇਜ਼ ਕਰਨ ਲੀਡਰ ਕੋਈ ਲੀਡਰ ਰੱਬ ਨਹੀਂ ਹੋ ਜਾਂਦਾ ਕੋਈ ਐਮਪੀ ਰੱਬ ਨਹੀਂ ਹੋ ਜਾਂਦਾ ਜੇ ਵੋਟਾਂ ਮੰਨ ਕੇ ਅੱਜ ਐਮਪੀ ਬਣ ਗਏ ਨੇ ਤੇ ਇਸ ਜਿਹੇ ਸ਼ਬਦਾਵਲੀਆ ਤੋਂ ਹੋਰ ਲੀਡਰਾਂ ਨੂੰ ਵੀ ਗਰੇਜ ਕਰਨਾ ਚਾਹੀਦਾ ਜਿਵੇਂ ਅੱਗੇ ਭਾਜਪਾ ਨਾਲ ਇੱਥੇ ਪੰਜਾਬ ਦੇ ਵਿੱਚ ਹੋਈ ਆ ਜਿਵੇਂ ਮਾੜੀ ਸ਼ਬਦਾਵਲੀ ਜਿਹੜੇ ਵੀ ਲੀਡਰ ਵਰਤਦੇ ਸੀ ਉਹਨਾਂ ਨਾਲ ਬੜੀ ਮਾੜੀ ਹੋਈ ਆ ਤੇ ਇਸ ਤਰ੍ਹਾਂ ਜੇ ਇਹ ਜਿਹੇ ਸ਼ਬਦਾਵਲੀਆ ਇਹ ਵਰਤਣਗੇ ਜਾਂ ਸਾਡੇ ਲਈ ਇਹ ਜਿਹੀਆਂ ਗੱਲਾਂ ਕਰਨਗੇ ਤਾਂ ਜਿਹੜੇ ਸਾਡੇ ਲੋਕ ਆ ਭੁਲਾਉਣਗੇ ਨਹੀਂ ਇਹੋ ਜਿਹਾ ਕੁਝ ਕਰਦੇ ਰਹਿਣਗੇ ਮੈਂ ਹੀ ਬੇਨਤੀ ਕਰੂੰਗਾ ਵੀ ਇਹ ਜੀ ਸ਼ਬਦਾਵਲੀ ਸਾਡੇ ਸਿੱਖਾਂ ਲਈ ਸਾਡੇ ਕਿਸਾਨਾਂ ਲਈ ਕਿਉਂਕਿ ਭਾਜਪਾ ਸਰਕਾਰ ਵੀ ਤਾਂ ਹੀ ਬਣਨੋ-ਬਣਨੋ ਰਹਿ ਗਈ ਮੋਦੀ-ਮੋਦੀ ਹੁੰਦੋ ਰਹਿ ਗਿਆ ਇਹਨਾਂ ਨੂੰ ਪੂਰੀਆਂ ਸੀਟਾਂ ਨਹੀਂ ਮਿਲੀਆਂ ਜੇ ਇਹਨਾਂ ਨੇ ਕਿਸਾਨਾਂ ਨਾਲ ਪੰਗਾ ਲਿਆ ਤਾਂ ਇਹਨਾਂ ਦੀ ਸਰਕਾਰ ਬਣਨੋ ਰਹਿ ਗਈ ਜੇ ਕਿਸਾਨਾਂ ਨਾਲ ਸਮਝੌਤਾ ਕਰਕੇ ਸਾਡੀਆਂ ਮੰਗਾਂ ਅੱਜ ਮੰਨ ਲਈਆਂ ਹੁੰਦੀਆਂ ਤਾਂ ਇਹਨਾਂ ਦੀ ਵੀ ਸਰਕਾਰ ਬਣ ਸਕਦੀ ਸੀ ਇਹਦੇ ਕਾਰਨਾਂ ਕਰਕੇ ਇਹਦੀ ਮੰਦੀ ਸ਼ਬਦਾਲ ਦੀ ਕਰਕੇ ਭਾਜਪਾ ਜਮਿੰਤਾਂ ਕਰਦੀ ਫਿਰਦੀ ਹੈ ਇਹਨਾਂ ਦੀ ਸਰਕਾਰ ਨਹੀਂ ਬਣੀ